ਪੰਜਾਬ ਦੇ ਹਾਲਾਤ ਕੀ ਨੇ, ਇਸ ਦੀਆਂ ਤਾਂ ਤਸਵੀਰਾਂ ਹੀ ਗਵਾਹ ਨੇ। ਫਿਰ ਭਾਵੇਂ ਗੱਲ ਕ੍ਰਾਈਮ ਦੀ ਕਰੀਏ ਜਾਂ ਮਾਨ ਸਾਹਿਬ ਤੁਹਾਡੇ ਰਾਜ 'ਚ ਵਧਦੇ ਨਸ਼ੇ ਦੀ ਦਰ ਦੀ ਕਰੀਏ, ਤਾਂ ਤੁਹਾਨੂੰ ਵੀ ਯਾਦ ਕਰਾਉਂਦੇ ਹਾਂ ਦੋ ਹਜ਼ਾਰ ਬਾਈ ਦਾ ਅਪਰਾਧਾਂ ਦਾ ਰਿਕਾਰਡ ਰੱਖਣ ਵਾਲੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਸਾਲ ਦੋ ਹਜ਼ਾਰ ਬਾਈ ਦੇ ਅੰਕੜੇ। ਪੰਜਾਬ ਵਿੱਚ ਜਦੋਂ ਨਸ਼ਿਆਂ ਦਾ ਕੰਮ ਨਵੇਂ ਰਿਕਾਰਡ ਕਾਇਮ ਕਰ ਰਿਹਾ ਤੇ ਕ੍ਰਾਈਮ ਗ੍ਰਾਫ ਲਗਾਤਾਰ ਉੱਪਰ ਵੱਲ ਜਾ ਰਿਹਾ, ਉਸ ਦੇ ਵਿਚਾਲੇ ਇਹ ਅੰਕੜੇ ਕੀ ਕਹਿੰਦੇ ਨੇ, ਇਹ ਵੇਖਣਾ ਦਿਲਚਸਪ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਸ਼ੇ ਦੀ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ, ਤਾਂ ਇਸ ਵਿੱਚ ਪੰਜਾਬ ਮੋਹਰੀ ਹੈ। ਹਾਲਾਂਕਿ ਉਸ ਦੀ ਗਿਣਤੀ ਵੇਖ ਕੇ ਤੁਸੀਂ ਜ਼ਰੂਰ ਹੈਰਾਨ ਹੋਵੋਗੇ।
ਤਿੰਨ ਸਾਢੇ ਤਿੰਨ ਵਜੇ ਤੱਕ ਰੋਇਆ ਵਾ। ਹਾਂ ਕਰਦਾ ਇਹ ਨਹੀਂ ਆਇਆ ਮੁੜ ਕੇ। ਮੈਂ ਬੂਹਾ ਵੇਂਦੀ ਰਹੀ ਸਾਰੀ ਰਾਤ, ਮੈਂ ਬੂਹਾ ਖੋਲਿਆ, ਪੁੱਤ ਆ ਜਾ, ਕੋਠੇ ਤੇ ਵੇਂਦੀ ਰਹੀ, ਮੇਰਾ ਪੁੱਤ ਨਹੀਂ ਆਇਆ ਰਾਤ, ਮੇਰਾ ਪੁੱਤ ਨਹੀਂ ਆਇਆ, ਮੈਂ ਕੱਲੀ ਰਹੀ।
ਪੂਰੇ ਦੇਸ਼ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਕੁੱਲ ਛੇ ਸੌ ਇਕਿਆਸੀ ਮੌਤਾਂ ਦਰਜ ਹੋਈਆਂ। ਇਹਨਾਂ ਵਿੱਚ ਇੱਕ ਸੌ ਸੋਲਾਂ ਔਰਤਾਂ ਵੀ ਸ਼ਾਮਲ ਸਨ। ਪੰਜਾਬ 'ਚ ਸਭ ਤੋਂ ਵੱਧ ਇੱਕ ਸੌ ਚੁਤਾਲੀ ਮੌਤਾਂ ਦਰਜ ਕੀਤੀਆਂ ਗਈਆਂ। ਜੇ ਗੱਲ N D P S act ਤਹਿਤ ਦਰਜ ਹੋਏ ਮਾਮਲਿਆਂ ਦੀ ਕੀਤੀ ਜਾਵੇ ਤਾਂ ਪੂਰੇ ਦੇਸ਼ 'ਚ ਇੱਕ ਲੱਖ ਪੰਦਰਾਂ ਹਜ਼ਾਰ ਤੋਂ ਵੱਧ ਮਾਮਲੇ ਦਰਜ ਕੀਤੇ ਗਏ। ਇਹਨਾਂ ਵਿੱਚ ਜਦ ਕਿ ਬਾਰਾਂ ਹਜ਼ਾਰ ਚਾਰ ਸੌ ਬਤਾਲੀ ਮਾਮਲਿਆਂ ਨਾਲ ਪੰਜਾਬ ਤੀਜੇ ਨੰਬਰ ਤੇ ਆਇਆ।
ਮੇਰਾ ਬੇਟਾ ਹੀ ਨਸ਼ੇ ਦਾ ਆਦੀ ਸੀ। ਅੱਜ ਵੇਖੋ ਜੀ, ਉੱਜੜ ਗਿਆ, ਮੇਰਾ ਘਰ ਹੀ ਉੱਜੜ ਗਿਆ ਵਾ। ਸਰਕਾਰਾਂ ਨੂੰ ਬੜੀ ਬੇਨਤੀ ਕੀਤੀ, ਐਮਐਲਏ ਸਾਹਿਬ ਦੇ ਗਲੀ ਵੀ ਹੱਥ ਪੱਲਾ ਜੋੜਿਆ ਸੀ, ਪਰ ਕੋਈ ਕਾਰਵਾਈ ਨਹੀਂ ਇਹਨਾਂ ਕੀਤੀ, ਨਾ ਕੋਈ ਉੱਥੇ ਕੋਈ ਇਹਨਾਂ ਲਾਇਆ, ਕੋਈ ਰੋਕ ਹੀ ਲਾਈ ਇੱਥੇ।
ਇਸੇ ਤਰ੍ਹਾਂ ਨਕਲੀ ਸ਼ਰਾਬ ਪੀਣ ਨਾਲ ਹੋਣ ਵਾਲੀਆਂ ਮੌਤਾਂ ਦੇ ਮਾਮਲੇ ਵਿੱਚ ਵੀ ਪੰਜਾਬ ਤੀਜੇ ਨੰਬਰ ਤੇ ਰਿਹਾ।
ਸਰਕਾਰਾਂ ਨੂੰ ਇਹੋ ਚਾਹੁੰਦਾ ਵੀ ਸਾਡਾ ਤਾਂ ਉੱਜੜ ਗਿਆ ਘਰ, ਹੋਰਨਾਂ ਦੇ ਬਚਾ ਲਓ। ਸਾਡੀ ਤੇ ਇਹੋ ਬੇਨਤੀ ਆ, ਪਰ ਨਹੀਂ ਸੁਣਦੀ ਸਰਕਾਰ, ਕੋਈ ਨਹੀਂ ਸੁਣਦੀ। ਸਰਕਾਰਾਂ ਆਪ ਵਿਕਾਉਣ ਡਈਆਂ ਜੀ।
ਜਿੰਨੀਆਂ ਸਰਕਾਰਾਂ ਹੁਣ ਤੱਕ ਆਈਆਂ ਉਹਦੇ
ਸਭ ਆਪ ਹੀ ਆਪ ਹੀ ਵਿਕਾਉਣ ਡਈਆਂ ਜੀ। ਇਹਨਾਂ ਦਾ ਧੰਦਾ ਹੀ ਸਰਕਾਰਾਂ ਦਾ ਇਹੋ ਆ ਜੀ।
ਤੀਜੇ ਨੰਬਰ ਤੇ ਆਏ ਪੰਜਾਬ 'ਚ ਨੱਬੇ ਮੌਤਾਂ ਹੋਈਆਂ। ਮੌਜੂਦਾ ਸਮੇਂ ਵਿੱਚ ਵੱਖੋ-ਵੱਖ ਖੇਤਰਾਂ ਵਿੱਚ ਖੁਦਕੁਸ਼ੀ ਦੇ ਮਾਮਲਿਆਂ 'ਚ ਵੀ ਲਗਾਤਾਰ ਇਜ਼ਾਫਾ ਹੋ ਰਿਹਾ। ਪੰਜਾਬ 'ਚ ਦੋ ਸੌ ਚਾਰ ਖੁਦਕੁਸ਼ੀਆਂ ਦਰਜ ਕੀਤੀਆਂ ਗਈਆਂ। ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਦੀਆਂ ਖਬਰਾਂ ਨਿੱਤ ਦਿਨ ਆਉਂਦੀਆਂ ਨੇ। ਹਰ ਰੋਜ਼ ਕਿੰਨੀਆਂ ਹੀ ਮਾਵਾਂ ਦੇ ਪੁੱਤ ਇੱਕ ਟੀਕੇ ਦੇ ਅੱਗੇ ਢੇਰ ਹੁੰਦੇ ਨਜ਼ਰ ਆਉਂਦੇ ਨੇ ਤੇ ਕਿੰਨੇ ਹੀ ਨੌਜਵਾਨ ਨਸ਼ੇ ਵਿੱਚ ਝੂਮਦੇ ਹੋਏ। ਤੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਅੰਕੜੇ ਤਾਂ ਇਹ ਖਬਰਾਂ ਹੀ ਦੱਸ ਰਹੀਆਂ ਨੇ ਕਿ ਨਸ਼ੇ ਦੇ ਦੈਂਤ ਨਾਲ ਕਿੰਨੇ ਘਰ ਸੁੰਨੇ ਹੋਏ ਨੇ ਤੇ ਮਾਨ ਸਰਕਾਰ ਆਪਣੇ ਦਾਅਵਿਆਂ 'ਚ ਬਿਲਕੁਲ ਖੋਖਲੀ ਸਾਬਿਤ ਹੋਈ ਹੈ।